ਅੱਜ ਦੀ ਬਈ ਜਿਹੜੀ ਵੀਡੀਓ ਬਣਾਈ ਆ, ਫਾਰਮ ਚੋਂ ਬਣਾਈ ਆ। ਫਾਰਮ ਚ ਬਾਈ ਕੋਲੇ ਦੋ ਵੈੜਾਂ ਨੇ।
ਇਹ ਬ- ਇਹ ਬਾਬਰ ਦੀ ਬੱਸੀ ਆ, ਉਹ ਵੀ ਬਾਬਰ ਦੀ ਆ, ਦੋਨੇ ਭੈਣਾਂ।
ਠੀਕ ਹੈ ਬਾਈ, ਬਹੁਤ ਚੰਗੇ ਸੀਮਨ ਦੇ ਬੱਚੇ ਆ ਬਾਈ ਕੋਲੇ। ਦੋ ਵੈੜਾਂ ਬਾਈ ਨੇ ਬਕਾਊ ਕਰੀਆਂ, ਸਾਹੀਵਾਲ ਨੇ ਬਾਈ।
ਆ ਹੁਣ ਸੇ ਆ
ਬਰੀਡ ਚੈੱਕ ਕਰੋ ਪਹਿਲਾਂ ਤਾਂ। ਆਹ ਬੱਚੀਆਂ ਬਾਈ ਨੇ ਬਹੁਤ ਚੰਗੇ ਸੀਮਨ ਦੀਆਂ ਦੱਸੀਆਂ ਨੇ। ਪੂਰਾ ਸੀਮਨ ਤੇ ਕੰਮ ਕਰਦਾ ਬਾਈ, ਇਹ ਨਹੀਂ ਹੈਗਾ ਵੀ ਬਰੀਡ ਪੂਰੀ ਇੱਕ ਨੰਬਰ ਆ।
ਆ ਇੱਕੀ ਮਹੀਨਿਆਂ ਦੀ ਬੱਸੀ ਗੱਭਣ ਆ ਆਪਣੀ।
ਠੀਕ ਆ ਬਾਈ, ਗੱਭਣਾ ਹੋਣਾ ਹੈ।
ਹਾਂ।
ਠੀਕ ਹੈ, ਇੱਕੀ ਮਹੀਨਿਆਂ ਦੀ ਸਾਰੀ ਉਮਰ ਆ ਬਈ, ਗੱਭਣ ਹੋਈ ਵੀ ਆ, ਸਾਹੀਵਾਲ ਬਰੀਡ। ਤੇ ਵਹਿੜਾਂ ਸਾਰੀਆਂ ਚੰਗੀਆਂ, ਸਾਰੀਆਂ ਪਹਿਲਾਂ ਦਿਖਾ ਦਈਏ, ਫਿਰ ਉਹਨਾਂ ਬਾਰੇ ਦੋਨਾਂ ਬਾਰੇ ਪੁੱਛਾਂਗੇ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਨਿਹਾਲ ਸਿੰਘ ਵਾਲਾ ਤੇ ਭਦੌੜ ਪਿੰਡ ਨੇੜੇ ਹੀ ਰਹਿ ਜਾਂਦੇ ਆ। ਵਹਿੜ ਦੇਖੋ ਬਾਈ, ਠੰਡੀਆਂ ਠੰਡੀਆਂ ਬਾਈ ਕਹਿੰਦਾ ਫੁੱਲ ਸੁਭਾਅ ਠੰਡੇ ਨੇ। ਇੱਕ ਤਾਂ
ਆ ਵੀ ਆਪਾਂ ਤਿੰਨਾਂ ਮਹੀਨਿਆਂ ਨੂੰ ਵੇਚਾਂਗੇ ਤੇ ਤਿੰਨ ਮਹੀਨੇ ਸੂਣ ਦੇ ਰਹਿੰਦੇ ਆ ਵੱਡੀ ਗਾਂ।
ਠੀਕ ਹੈ ਜੀ, ਇਹਦੇ ਵੱਡੀ ਦੇ।
ਐਸ ਦੇ ਪਹਿਲੇ ਨੰਬਰ ਵਾਲੀ।
ਠੀਕ ਹੈ ਬਾਈ, ਓਕੇ, ਪਹਿਲੇ ਨੰਬਰ ਵਾਲੀ ਦੇ।
ਹੂੰ।
ਤੇ ਆ ਕਿਹੜਾ ਸੂਆ ਸੂੰਦੀ ਆ?
ਇਹ ਤੀਜੇ ਸੂੰਦੀ ਆ ਵੀਰੇ।
ਕਿੰਨੇ ਦਿਨ ਲਊਗੀ?
ਇਹ ਵੀਹ ਕੁ ਦਿਨ ਰਹਿੰਦੇ ਆ ਇਹਦੇ, ਅਠਾਰਾਂ ਵੀਹ ਦਿਨ। ਤਰੀਕ ਲਿਖੀ ਵੀ ਆਪਣੇ ਕੋਲ।
ਕਿੰਨਾ ਕੁ ਰਿਕਾ- ਰਿਕਾਰਡ ਕਿੰਨਾ ਦੁੱਧ ਆ ਇਹਦਾ?
ਰਿਕਾਰਡ ਇਹਦਾ ਵੀਰੇ ਆਪਾਂ ਅਠਾਰਾਂ ਕਿਲੋ ਚੋਇਆ ਪਿਛਲੇ।
ਅਠਾਰਾਂ ਕਿਲੋ ਚੋਇਆ ਬਾਈ ਨੇ ਘਰੇ।
ਹੂੰ, ਹਾਂ।
ਠੀਕ ਆ, ਬੈੜ ਚੰਗੀ ਆ, ਕੱਚੀ ਕੱਚੀ ਆ ਬਾਈ। ਠੀਕ ਆ, ਤੇ ਆਹ ਬੈੜ ਕਿਹੜਾ ਸੂਆ ਸੂਈ ਆ?
ਇਹਨੇ ਇਹ ਹੁਣ ਪਹਿਲੇ ਸੂਈ ਆ ਵੀਰੇ।
ਕਦੋਂ ਸੂਈ ਆ?
ਇਹਨੂੰ ਤਕਰੀਬਨ ਹੋ ਗਏ ਵੀਹ ਬਾਈ ਦਿਨ ਸੂਈ ਨੂੰ।
ਕਿੰਨਾ ਦੁੱਧ ਤਿਆਰ ਆ ਹੁਣ?
ਹੁਣ ਦਸ ਕਿਲੋ ਪਿਆ।
ਦਸ ਲੀਟਰ ਨੈਟ ਤਿਆਰ ਆ।
ਹਾਂ, ਪੂਰੀ ਠੰਡੀ ਆ ਦੋਨੇ ਪਾਸੇ।
ਠੰਡੀ ਕਿਵੇਂ ਆ? ਦੋਨੇ ਪਾਸੇ ਬਹਿ ਕੇ ਚਵਾਈ ਕਰਦੇ? ਦੋਨੇ ਪਾਸੇ ਬਹਿ ਕੇ ਬਾਈ ਕਹਿੰਦਾ ਅਸੀਂ ਚਵਾਈ ਕਰਦੇ ਆ, ਜਵਾਕ ਚੋਂਦੇ ਆ।
ਹਾਂ, ਸਾਡਾ ਜਵਾਕ ਚੋਂਦਾ, ਪੰਦਰਾਂ ਸੋਲਾਂ ਸਾਲਾਂ ਦਾ ਜਵਾਕ ਆ ਸਾਡਾ, ਉਹੀ ਚੋਂਦਾ।
ਠੀਕ ਆ ਬਾਈ, ਬਹੁਤ ਚੰਗੀ ਬਰੀਡ ਆ ਬਾਈ ਕੋਲੇ, ਸਾਰੀਆਂ ਹੀ ਸਾਹੀਵਾਲ ਆ ਬਾਈ। ਕੋਈ ਮੰਨ ਕੇ ਚੱਲ ਬਾਈ ਕੋਲੇ ਮੱਝ ਨਹੀਂ, ਕੋਈ ਐਚ ਐਫ ਨਹੀਂ, ਹਨਾ। ਤੇ ਜਿਹੜਾ ਇਹਦੇ ਮਗਰ ਬੱਚਾ ਨਾ, ਬੱਚੀ, ਬੱਚੀ ਦੀ ਕੁਆਲਿਟੀ ਦੇਖੋ। ਥਾਰ ਪਾਰਕ ਦੀ ਸੈਕਸਡ ਸੀਮਨ ਦੀ ਦੱਸਿਆ ਬਾਈ ਨੇ। ਬਿਊਟੀ ਚੈੱਕ ਕਰੋ ਬਾਈ, ਬਹੁਤ ਚੰਗਾ ਬੱਚਾ ਦਿੱਤਾ, ਹਜੇ ਵੀਹ ਦਿਨਾਂ ਦਾ ਬੱਚਾ ਬਾਈ ਲੈ, ਹਨਾ।
ਹਾਂ,
ਕਿਆ ਬਾਤ ਆ। ਦਸ ਹਜ਼ਾਰ ਦੀ ਬੱਚੀ ਬਾਈ ਕਹਿੰਦਾ ਮੈਂ ਰੱਖ ਲੂੰ ਜਿੱਦੇ ਦੁੱਧੋਂ ਹਟ ਗਈ, ਕਿ ਨਹੀਂ ਬਾਈ? ਹੂੰ, ਝੋਲੀ ਚੈੱਕ ਕਰਵਾਉਂਦੇ ਆ। ਲੈ ਚਾਰ ਥਣ ਤੇ ਝੋਲੀਆਂ ਜਮਾ ਗੱਭਣ ਵਾਲੀ ਆ।
ਤੇ ਮੈਂ ਹੱਥ ਜਿਹਾ ਫੇਰਦਾ ਖੜ ਜਾਣਾ।
ਮੜੀ ਫੜ ਲੈ ਬਾਈ, ਝੋਲੀ ਦੇਖਣ ਵਾਲੀ ਆ।
ਨਹੀਂ, ਉਹੀ ਪੂਛ ਛੱਡ ਦੇ ਬਸ, ਖੜ ਜਾਣਾ ਨੇ।
ਹਾਂ ਲੈ, ਬਾਹਲੀ ਚੰਗੀ ਆ ਝੋਲੀ। ਝੋਲੀ ਨੇੜੇ ਤੋਂ ਚੈੱਕ ਕਰਵਾਵਾਂਗੇ, ਕੋਈ ਚੱਕਰ ਨਹੀਂ ਹੈ ਬਾਈ। ਝੋਲੀ ਚੈੱਕ ਕਰੋ, ਝੋਲੀ ਬੜੀ ਚੰਗੀ ਆ, ਹਨਾ। ਇੱਕ ਨੰਬਰ ਝੋਲੀ ਆ ਬਾਈ, ਬਹੁਤ ਚੰਗਾ ਬੱਚਾ ਦਿੱਤਾ।
ਨੌ ਹਜ਼ਾਰ ਦਾ ਸੀ ਬਣਾਇਆ ਸੀ।
ਠੀਕ ਆ ਬਾਈ। ਹੂੰ, ਮੰਗ ਬਹੁਤ ਆ, ਮਿਲਦਾ ਬਹੁਤ ਘੱਟ ਆ ਬੱਚਾ ਬਾਈ।
ਹੂੰ।
ਠੀਕ ਹੈ ਕਿ ਨਹੀਂ? ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।